ਵੀ ਕਿਸਾਨ ਅੱਜ ਭੁੱਖਮਰੀ ਦੇ ਰਾਹ ਦੇ ਉੱਤੇ ਢਿੱਡ ਬੰਨ੍ਹ ਕੇ ਆਪਦਾ ਦੇਸ਼ ਦਾ ਢਿੱਡ ਭਰ ਰਿਹਾ, ਪਰ ਆਪ ਉਹ ਕਰਜ਼ੇ ਥੱਲੇ ਦਿਨੋਂ ਦਿਨ ਲਤੜਦਾ ਜਾ ਰਿਹਾ। ਜਿਸ ਤਰ੍ਹਾਂ ਸਰਕਾਰਾਂ ਆਪਦੀਆਂ ਤਨਖਾਹਾਂ ਵਧਾਉਂਦੀਆਂ, ਉਦੋਂ ਉੱਤੇ ਨਾ ਤਾਂ ਵਿਰੋਧੀ ਪਾਰਟੀ ਕੋਈ ਬੋਲਦੀ ਆ, ਨਾ ਉਹਦੇ ਕੋਈ ਆਪਦੇ ਪੱਖ ਵਾਲੇ ਦਾ ਉਹਨਾਂ ਨੇ ਬੋਲਣਾ ਹੀ ਕੀ ਹੈ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਵੱਧ ਲੈਂਦਾ ਹੈ।
ਕਿਸਾਨਾਂ ਨੂੰ ਝੋਨਾ ਲਾਉਣ ਲਈ ਮਜਬੂਰ ਕਰਦੇ ਆ, ਕਿਉਂਕਿ ਉਹ ਸਰਕਾਰ ਦੇ ਦਬਾਅ ਬਣਾ ਰਹੇ ਆ ਕਿ ਇਹਨਾਂ ਨੂੰ MSP ਨਾ ਦਿੱਤੀ ਜਾਵੇ। ਜੇ ਸਰਕਾਰ ਹੋਰ ਫਸਲਾਂ ਤੇ MSP ਦਿੰਦੀ ਆ ਤਾਂ ਕਿਸਾਨ ਬਿਲਕੁਲ ਵੀ ਝੋਨਾ ਨਹੀਂ ਲਾਉਣਗੇ।
ਇਹਨੂੰ ਵਾਧਾ ਨਹੀਂ ਕਹਿ ਸਕਦੇ ਜੀ, ਇਹ ਤਾਂ ਇੱਕ ਮਜ਼ਾਕ ਕੀਤਾ ਗਿਆ, ਇਹ ਤਾਂ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ ਗਿਆ। ਰੇਟ ਦਾ ਜੇ ਵਾਧਾ ਹੁੰਦਾ ਤਾਂ ਕਿਸਾਨ ਖੁਸ਼ ਹੁੰਦਾ ਜੀ, ਇਹ ਤਾਂ ਇੱਕ ਚਿੜਾਇਆ ਗਿਆ ਕਿਸਾਨ ਨੂੰ। 69 ਰੁਪਈਏ ਦੇ ਨਾਲ ਕਿਸਾਨ ਕਿਵੇਂ ਖੁਸ਼ ਹੋ ਜਾਊਗਾ?
ਇਹ ਤੋਹਫਾ ਨਹੀਂ ਮੰਨਿਆ ਜਾ ਸਕਦਾ ਜੀ, ਇਹ ਤਾਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਕਿਸਾਨਾਂ ਨਾਲ। ਇਹ ਜਿਹੜਾ ਇਹ ਬਣਾਉਂਦੇ ਆ ਬੈਠੇ ਉੱਥੇ ਏਸੀਆਂ ਦੇ ਵਿੱਚ ਬੈਠੇ ਰੇਟ ਤੇ ਕਰਦੇ ਆ। ਜੇ ਕਿਸਾਨ ਇਹ ਗੱਲ ਕਹੇ ਵੀ ਪੈਸਟੀਸਾਈਡ ਦੇ ਰੇਟ ਕਿਸਾਨ ਤੈਅ ਕਰੂਗਾ, ਇਹ ਮੰਨ ਲੈਣਗੇ?
ਲੇਕਿਨ ਜੋ ਕੱਲ੍ਹ ਸਰਕਾਰ ਨੇ 69 ਰੁਪਏ ਵਾਧਾ ਕੀਤਾ, ਉਹ ਬਿਲਕੁਲ ਨਾ ਮਨਜ਼ੂਰ ਆ। ਅਸੀਂ ਉਹਨਾਂ ਨੂੰ ਬਿਲਕੁਲ ਹੀ ਮਨਜ਼ੂਰ ਨਹੀਂ ਕਰਦੇ।
ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ 69 ਰੁਪਏ ਝੋਨੇ ਦੀ ਫਸਲ ਦੇ ਉੱਪਰ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਵਾਧਾ ਕਰਕੇ 2369 ਰੁਪਏ ਜਿਹੜਾ ਸਮਰਥਨ ਮੁੱਲ ਜਿਹੜਾ ਕੀਤਾ ਗਿਆ, ਉਸ ਦਾ ਐਲਾਨ ਵੀ ਜਿਹੜਾ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲਵਾਂਗੇ ਕਿਸਾਨਾਂ ਦੇ ਨਾਲ ਵੀ ਕਿਸ ਤਰ੍ਹਾਂ ਇਸ ਫੈਸਲੇ ਨੂੰ ਦੇਖਦੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਇੱਥੇ ਕਿਸਾਨ ਖੜੇ ਨੇ। ਵੀਰ ਜੀ, ਕਿਸਾਨਾਂ ਨੂੰ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਤੋਹਫਾ ਜਾਰੀ ਕੀਤਾ ਗਿਆ ਹੈ, 69 ਰੁਪਏ ਜਿਹੜਾ ਸਮਰਥਨ ਮੁੱਲ ਦਾ ਘੱਟੋ ਘੱਟ ਜਿਹੜਾ ਵਾਧਾ ਕਰਕੇ 2369 ਰੁਪਏ ਜਿਹੜਾ ਝੋਨੇ ਦੀ ਫਸਲ ਤੇ ਜਿਹੜਾ ਕੀਤਾ ਗਿਆ, ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ?
ਇਹਨੂੰ ਵਾਧਾ ਨਹੀਂ ਕਹਿ ਸਕਦੇ ਜੀ, ਇਹ ਤਾਂ ਇੱਕ ਮਜ਼ਾਕ ਕੀਤਾ ਗਿਆ, ਇਹ ਤਾਂ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ ਗਿਆ। ਵਾਧਾ ਨਹੀਂ ਇਹਨੂੰ ਕਹਿ ਸਕਦੇ ਗੇ, ਬਿਲਕੁਲ ਸਾਡੇ ਨਾਲ ਮਖੌਲ ਕੀਤਾ ਗਿਆ, ਚਿੜਾਇਆ ਗਿਆ ਸਾਨੂੰ। ਇਹ ਕੋਈ ਵਾਧਾ ਨਹੀਂ ਗਾ। ਵਾਧਾ ਹੁੰਦਾ ਜੇ MSP ਦੇ ਹਿਸਾਬ ਨਾਲ ਆਪਣੇ ਐਸ ਕੇ ਆਪਣੇ ਉਹਦੇ ਸੰਯੁਕਤ ਕਿਸਾਨ ਮੋਰਚੇ ਦੇ ਹਿਸਾਬ ਨਾਲ ਉਹਦੇ ਨਾਲ ਭਾਅ ਦਿੱਤਾ ਜਾਂਦਾ ਸਾਨੂੰ। ਅੱਜ 3700 ਰੁਪਈਏ ਸਾਡਾ ਭਾਅ ਬਣਦਾ ਸੀਗਾ, ਉਹ ਸਾਨੂੰ ਨਹੀਂ ਦਿੱਤਾ ਗਿਆ। 69 ਰੁਪਈਏ ਤਾਂ ਕੁਛ ਚੀਜ਼ ਵੀ ਨਹੀਂ ਗੀ। ਸਾਡਾ ਲਾ ਲਓ ਤੁਸੀਂ ਝੋਨੇ ਦੀ ਲਵਾਈ ਆ ਜਿਹੜੀ, ਉਹ 5000 ਰੁਪਈਏ ਏਕੜ ਹੈ। ਡਾਈ ਦੀ ਬੋਰੀ ਲਾ ਲਓ 1500 ਰੁਪਈਏ ਆ, ਯੂਰੀਆ ਲਾ ਲਓ 300 350 ਰੁਪਈਏ ਆ, ਡੀਜ਼ਲ ਲਾ ਲਓ 100 ਰੁਪਈਏ ਲੀਟਰ ਹੈ। ਉਹਦੇ ਮੁਕਾਬਲੇ ਤਾਂ ਕੁਛ ਵੀ ਨਹੀਂ ਗਾ, 1 ਲੀਟਰ ਵੀ ਨਹੀਂ ਆਉਂਦਾ ਸਾਡਾ ਇਹਦੇ ਨਾਲ। ਸਾਡੇ ਨਾਲ
ਸਰਕਾਰਾਂ ਵੱਲੋਂ ਜਿਹੜਾ ਵਾਧਾ ਕੀਤਾ ਗਿਆ, ਕਿਸਾਨ ਨਾਰਾਜ਼ ਹੈ। ਲੰਮੇ ਸਮੇਂ ਤੋਂ ਕਿਸਾਨ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਆ, MSP ਦੀ ਗੱਲ ਕੀਤੀ ਜਾਵੇ ਜਾਂ ਹੁਣ ਰੇਟ ਦੀ ਗੱਲ ਕੀਤੀ ਹੈ, ਪਰ ਅੱਜ ਜਦੋਂ ਰੇਟ ਦਾ ਵਾਧਾ ਕੀਤਾ ਤਾਂ ਪਰ ਕਿਸਾਨ ਜਿਹੜੇ ਨਾਰਾਜ਼ ਕਿਉਂ ਹੈ?
ਰੇਟ ਦਾ ਜੇ ਵਾਧਾ ਹੁੰਦਾ ਤਾਂ ਕਿਸਾਨ ਖੁਸ਼ ਹੁੰਦਾ ਜੀ, ਇਹ ਤਾਂ ਇੱਕ ਚਿੜਾਇਆ ਗਿਆ ਕਿਸਾਨ ਨੂੰ। 69 ਰੁਪਈਏ ਦੇ ਨਾਲ ਕਿਸਾਨ ਕਿਵੇਂ ਖੁਸ਼ ਹੋ ਜਾਊਗਾ?
ਇਹ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਉਹ 3700 ਰੁਪਈਏ ਚਾਹੀਦਾ ਸਾਨੂੰ, ਫਿਰ ਅਸੀਂ ਆਪਦੇ ਬੱਚਿਆਂ ਦਾ ਕੁਛ ਭਵਿੱਖ ਬਣਾ ਸਕਦੇ ਹਾਂ। ਇਹਦੇ 'ਤੇ ਵਿਚਾਰ ਕਰਨੀ ਚਾਹੀਦੀ ਆ ਸਰਕਾਰ ਨੂੰ। ਜਿਹੜੀਆਂ ਨੀਤੀਆਂ ਬਣਾ ਰਹੇ ਆ ਉਹਨਾਂ ਨੂੰ ਬਿਲਕੁਲ AC ਦੇ ਕਮਰਿਆਂ 'ਚ ਬਹਿ ਕੇ ਨੀਤੀਆਂ ਜਿਹੜੀਆਂ ਬਣਦੀਆਂ ਉਹ ਬਾਹਰ ਲਾਗੂ ਨਹੀਂ ਹੁੰਦੀਆਂ ਜੀ। ਇਹ ਜਿਹੜਾ ਕਿਸਾਨ ਆ, ਕਿਸਾਨ ਨੂੰ ਵਿੱਚ ਲੈਣਾ ਚਾਹੀਦਾ, ਭਰੋਸੇ 'ਚ ਲੈ ਕੇ ਨੀਤੀਆਂ ਬਣਾਉਣੀਆਂ ਚਾਹੀਦੀਆਂ, ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਹੀ ਇਹਨਾਂ ਦੇ ਭਾਅ ਤੈਅ ਕਰਨੇ ਚਾਹੀਦੇ ਆ। ਕਿਸਾਨਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ ਸਰਕਾਰ ਨੂੰ। ਜਿਹੜੇ ਉੱਥੇ ਬੰਦੇ ਬੈਠੇ ਉਹਨਾਂ ਨੂੰ ਬਿਲਕੁਲ ਇਹਨਾਂ ਚੀਜ਼ਾਂ ਦਾ ਗਿਆਨ ਹੀ ਹੈ ਨਹੀਂ ਗਾ, ਕਿਸ ਤਰ੍ਹਾਂ ਫਸਲ ਬੀਜੀ ਦੀ ਹੈ, ਕਿਸ ਤਰ੍ਹਾਂ ਪਾਲੀ ਦੀ ਹੈ, ਕਿਸ ਤਰ੍ਹਾਂ ਵੱਢੀ ਦੀ ਹੈ। ਇਹ ਉਹ ਅੰਦਰ ਬੈਠੇ ਨੀਤੀਆਂ ਬਣਾ ਕੇ ਅਤੇ ਚਲੋ ਲਾਗੂ ਕਰ ਦਿੰਦੇ ਜਨਤਾ 'ਤੇ।
ਤੁਸੀਂ ਕਿੱਦਾਂ ਦੇਖਦੇ ਹੋ ਜਿਹੜਾ 69 ਰੁਪਏ ਦਾ ਵਾਧਾ ਕੀਤਾ ਗਿਆ? ਕਿਉਂਕਿ ਜਿੱਦਾਂ ਵੀਰ ਜੀ ਨੇ ਦੱਸਿਆ ਕਿ ਕਿਸਾਨ ਜਿਹੜੇ ਨਾ ਖੁਸ਼ ਹੈ, ਪਰ ਜਿਹੜਾ 69 ਰੁਪਏ ਦਾ ਤੋਹਫਾ ਦਿੱਤਾ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ, ਨਾਰਾਜ਼ਗੀ ਕਿਉਂ ਹੈ?
ਇਹ ਤੋਹਫਾ ਨਹੀਂ ਮੰਨਿਆ ਜਾ ਸਕਦਾ ਜੀ, ਇਹ ਤਾਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਕਿਸਾਨਾਂ ਨਾਲ। ਇਹ ਜਿਹੜਾ ਇਹ ਬਣਾਉਂਦੇ ਆ ਬੈਠੇ ਉੱਥੇ ਏਸੀਆਂ ਦੇ ਵਿੱਚ ਬੈਠੇ ਰੇਟ ਤੇ ਕਰਦੇ ਆ। ਜੇ ਕਿਸਾਨ ਇਹ ਗੱਲ ਕਹੇ ਵੀ ਪੈਸਟੀਸਾਈਡ ਦੇ ਰੇਟ ਕਿਸਾਨ ਤੈਅ ਕਰੂਗਾ, ਇਹ ਮੰਨ ਲੈਣਗੇ ਜੀ? ਇਸ ਕਰਕੇ ਅਸੀਂ ਇਹਨਾਂ ਦਾ ਰੇਟ ਨਾ ਮਨਜ਼ੂਰ ਕਰਦੇ।
ਬਲਕਰਨ ਜੀ, ਤੁਸੀਂ ਕੀ ਕਹੋਗੇ? ਲੰਮੇ ਸਮੇਂ ਤੋਂ ਜਿਹੜੇ ਖੇਤੀ ਕਰਦੇ ਆ ਰਹੇ ਹੋ, ਕਿਸਾਨਾਂ ਨੂੰ ਜਿਹੜਾ ਇੱਕ ਹੁਣ ਜਿਹੜੀ ਸੌਗਾਤ ਦਿੱਤੀ ਗਈ ਹੈ, ਕਹਿ ਸਕਦੇ 69 ਰੁਪਏ ਦਾ ਜਿਹੜਾ ਵਾਧਾ ਕੀਤਾ ਗਿਆ ਹੈ, ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ?
ਇਹ ਬਿਲਕੁਲ ਨਿਰਧਾਰਤ ਜਿਹੜਾ ਫੈਸਲਾ ਹੈਗਾ, ਇਹਨੂੰ ਕੋਈ ਸੁਗਾਤ ਨਹੀਂ ਮੰਨਿਆ ਜਾ ਸਕਦਾ। ਇਹ ਤਾਂ ਇੱਕ ਉਹਦੇ ਕਹਿਣ ਨੂੰ ਕਿਸਾਨ ਨੂੰ ਕਿੰਨੇ ਚਿਰ ਤੋਂ ਉਮੀਦਾਂ ਹੁੰਦੀਆਂ ਵੀ ਸਰਕਾਰ ਦੀ ਕੈਬਨਿਟ ਬੈਠੂਗੀ, ਸਾਡੀ ਫਸਲ ਦਾ ਭਾਅ ਵਧਾਊਗੀ, ਲੇਕਿਨ ਜੋ ਕੱਲ੍ਹ ਸਰਕਾਰ ਨੇ 69 ਰੁਪਈਏ ਵਾਧਾ ਕੀਤਾ ਉਹ ਬਿਲਕੁਲ ਨਾ ਮਨਜ਼ੂਰ ਆ। ਅਸੀਂ ਉਹਨਾਂ ਨੂੰ ਬਿਲਕੁਲ ਹੀ ਮਨਜ਼ੂਰ ਨਹੀਂ ਕਰਦੇ। ਅਸੀਂ ਨਾਲ ਹੀ ਜਿਹੜੀਆਂ ਦੂਜੀਆਂ ਰਾਜਨੀਤਿਕ ਪਾਰਟੀਆਂ ਉਹ ਇਸ ਕੰਮ ਦੇ ਵਿੱਚ ਬਿਲਕੁਲ ਵੀ ਬੋਲ ਰਹੀਆਂ, ਸਿਰਫ ਸਿਰਫ ਬਿਆਨ ਦੇਣ ਤੱਕ ਸੀਮਿਤ ਆ। ਉਹਨਾਂ ਨੂੰ ਸਿਰਫ ਤੇ ਸਿਰਫ ਆਉਣ ਵਾਲੀ 27 ਦਿਖ ਰਹੀ ਆ, ਅਸੀਂ 27 ਵਿੱਚ ਸਰਕਾਰ ਬਣਾਉਣੀ ਆ, ਬਸ ਇੱਥੋਂ ਤੱਕ ਰਾਜਨੀਤਿਕ ਪਾਰਟੀਆਂ ਸਹਿਮਤ ਆ। ਜੇ ਰਾਜਨੀਤਿਕ ਪਾਰਟੀਆਂ ਕਿਸਾਨ ਆਗੂਆਂ ਦੇ ਨਾਲ ਜਾਂ ਕਿਸਾਨ ਯੂਨੀਅਨਾਂ ਦੇ ਨਾਲ ਰਲ ਕੇ ਨਹੀਂ ਚੱਲਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਹਸ਼ਰ ਵੀ ਉਸੇ ਤਰ੍ਹਾਂ ਹੀ ਹੋਵੇਗਾ, ਕਿਉਂਕਿ ਕਿਸਾਨ ਇਸ ਟਾਈਮ ਬਿਲਕੁਲ ਲਤਾੜਿਆ ਪਿਆ। ਜੋ ਫਸਲਾਂ ਕਿਸਾਨ ਇਸ ਟਾਈਮ ਝੋਨੇ ਦੀ ਬਿਜਾਈ ਲਈ ਆਪਣੀਆਂ ਫਸਲਾਂ ਤਿਆਰ ਕਰ ਰਿਹਾ, ਹੁਣ ਸਾਨੂੰ ਪਤਾ ਕਿ ਲਾਈਟ ਹੈ ਨਹੀਂ ਗੀ, ਡੀਜ਼ਲ ਕਿੰਨਾ ਮਹਿੰਗਾ, ਪਨੀਰੀ ਲਾਉਣੀ ਆ, ਪਨੀਰੀ ਵਾਸਤੇ ਵੀ ਕਈਆਂ ਲੋਕਾਂ ਨੂੰ ਜਨਰੇਟਰ ਚਲਾਉਣੇ ਪੈ ਰਹੇ ਆ। ਜਨਰੇਟਰ ਚਲਾ ਕੇ ਕਿੰਨਾ ਮਹਿੰਗਾ ਡੀਜ਼ਲ ਆ, ਡੀਜ਼ਲ ਦੇ ਹਿਸਾਬ ਨਾਲ ਹੀ ਦੇਖ ਲੈਣ ਵੀ ਕਿਸ ਤਰ੍ਹਾਂ ਕਿਸਾਨ ਸਰਵਾਈਵ ਕਰਦਾ ਹੋਊਗਾ। ਕੋਈ ਟਾਈਮ ਸੀਗਾ ਜਦੋਂ ਕਿ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਮਰੀਕਾ ਕੋਲੇ ਅਨਾਜ ਵਾਸਤੇ ਗਈ ਸੀ, ਉਹਨਾਂ ਨੇ ਬਰੰਗ ਚਿੱਠੀ ਵਾਂਗੂ ਉਦੋਂ ਵਾਪਸ ਮੋੜਿਆ ਸੀ, ਉਹਨਾਂ ਨੇ ਨਾ ਕਰ ਦਿੱਤੀ ਸੀ। ਪਰ ਉਹ ਲੇਡੀਜ਼ ਫਿਰ ਵੀ ਆਪਦੇ ਦਿਮਾਗ ਨਾਲ ਚੱਲ ਕੇ ਉਹਨੇ ਇੱਕ ਸੋਚ ਸੋਚੀ ਕਿ ਹਰੀ ਕ੍ਰਾਂਤੀ ਲਿਆਂਦੀ ਜਾਵੇ। ਉਹਨੇ ਸਰਵੇ ਕਰਾਇਆ, ਸਰਵੇ ਦੇ ਵਿੱਚ ਵੇਖਿਆ ਕਿ ਪੰਜਾਬ ਹਰੀ ਕ੍ਰਾਂਤੀ ਲਿਆਉਣ ਦੇ ਵਿੱਚ ਮੋਹਰੀ ਸੂਬਾ ਹੋ ਸਕਦਾ। ਉਸ ਦੇ ਵਿੱਚ ਉਹਨੇ ਨਾਅਰਾ ਦਿੱਤਾ ਹਰੀ ਕ੍ਰਾਂਤੀ ਦਾ, ਤਾਂ ਪੰਜਾਬ ਨੇ 2 ਸਾਲ ਦੇ ਵਿੱਚ ਭਾਰਤ ਦੇ ਸਾਰੇ ਗਡਾਊਨ ਭਰਤੇ ਸੀਗੇ ਅਤੇ ਅਮਰੀਕਾ ਵੀ ਸੈਟਲਾਈਟ ਲਾ ਕੇ ਦੇਖ ਰਿਹਾ ਸੀਗਾ ਵੀ ਇਹ ਬਣ ਕੀ ਗਿਆ। ਜੇ ਪੰਜਾਬ ਇੰਨਾ ਸਮਰੱਥ ਹੈਗਾ ਨਾ, ਸਰਕਾਰਾਂ ਦੀ ਮਦਦ ਕਰਨ ਵਿੱਚ। ਅਸੀਂ ਅੱਜ ਵੀ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਤੁਹਾਡੇ ਵਿੱਚ ਬਹੁਤ ਯੂਨਿਟੀ ਆ, ਤੁਹਾਡੇ ਵਿੱਚ ਬਹੁਤ ਪਾਵਰ ਆ, ਤੁਸੀਂ 2 ਸਾਲ ਲਈ ਆਪਣੀਆਂ ਫਸਲਾਂ ਬੀਜਣੀਆਂ ਬੰਦ ਕਰ ਦਿਓ, ਆਪਣੇ ਆਪਣੇ ਹਿਸਾਬ ਨਾਲ ਆਪਣੇ ਰੁਜ਼ਗਾਰ ਆਪਣੇ ਗੁਜ਼ਾਰੇ ਜੋਗੀ ਫਸਲ ਬੀਜੋ ਅਤੇ ਜੋ ਸਰਕਾਰ ਨੂੰ ਅਸੀਂ ਕੁਛ ਨਾ ਬੀਜੀਏ ਅਤੇ ਵਪਾਰੀ ਦੀ ਵੀ ਜੀਭ ਨਿਕਲ ਜੂਗੀ, ਸਰਕਾਰ ਦੀ ਵੀ ਜੀਭ ਨਿਕਲ ਜੂਗੀ। ਦੂਜੀ ਗੱਲ ਆ, ਅਸੀਂ ਕਦੇ ਵੀ ਝੋਨਾ ਨਹੀਂ ਲਾ ਕੇ ਰਾਜੀ। ਜੋ ਵੀ ਆ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਸ਼ੈਲਰ ਚੱਲਦੇ ਆ, ਉਹ ਸ਼ੈਲਰਾਂ ਵਾਲੇ ਹੀ ਕਿਸਾਨਾਂ ਨੂੰ ਝੋਨਾ ਲਾਉਣ ਲਈ ਮਜਬੂਰ ਕਰਦੇ ਆ, ਕਿਉਂਕਿ ਉਹ ਸਰਕਾਰ ਦੇ ਦਬਾਅ ਬਣਾ ਰਹੇ ਆ ਕਿ ਇਹਨਾਂ ਨੂੰ MSP ਨਾ ਦਿੱਤੀ ਜਾਵੇ। ਜੇ ਸਰਕਾਰ ਹੋਰ ਫਸਲਾਂ 'ਤੇ MSP ਦਿੰਦੀ ਆ ਤਾਂ ਕਿਸਾਨ ਬਿਲਕੁਲ ਵੀ ਝੋਨਾ ਨਹੀਂ ਲਾਉਣਗੇ।
ਤੁਸੀਂ ਕਿੱਦਾਂ ਦੇਖਦੇ ਹੋ ਭੁਪਿੰਦਰ ਜੀ ਇਸ ਫੈਸਲੇ ਨੂੰ, ਜਿਹੜਾ 69 ਰੁਪਏ ਦਾ ਜਿਹੜਾ ਵਾਧਾ ਕੀਤਾ ਗਿਆ ਹੈ, 69 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ 2369 ਰੁਪਏ ਜਿਹੜਾ ਝੋਨੇ ਦਾ ਜਿਹੜਾ ਮੁੱਲ ਜਿਹੜਾ ਤੈਅ ਕੀਤਾ ਗਿਆ?
ਦੇਖੋ ਜੀ, ਕੇਂਦਰ ਸਰਕਾਰ ਜਦੋਂ ਵੀ ਕੋਈ ਅਗਾਊਂ ਫਸਲਾਂ ਆਉਣੀਆਂ, ਉਹਦੇ ਆਪਦੇ MSP ਦੇ ਭਾਅ ਨਿਰਧਾਰਤ ਕਰਦੀ ਹੈ। ਇਸ ਜਿਹੜਾ ਫੈਸਲਾ ਇਹਨਾਂ ਨੇ ਕੀਤਾ ਹੈ ਸਾਉਣੀ ਦੀ ਫਸਲ ਵਾਸਤੇ 2369 ਰੁਪਈਏ, 2399 ਰੁਪਈਏ ਬੀ ਗ੍ਰੇਡ ਦਾ, ਇਹ ਅਸੀਂ ਇਹਨੂੰ ਬਿਲਕੁਲ ਮੂਲੋਂ ਮੁੱਢੋਂ ਹੀ ਰੱਦ ਕਰਦੇ ਹਾਂ। ਅਸੀਂ ਇਹਨੂੰ ਸਮਝਦੇ ਹਾਂ ਵੀ ਇਹ ਇੱਕ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ, ਕਿਉਂਕਿ ਕਿਸਾਨ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ, ਕਿਸਾਨ ਇਹ ਨਹੀਂ ਇੱਕ ਇਕੱਲਾ ਜੱਟ ਕਿਸਾਨ ਹੈ, ਜਿਹੜਾ ਕਿੱਤਾ ਕਿਸਾਨ ਕਰਦਾ, ਜਿਹੜਾ ਕਿਸਾਨੀ ਕਰਦਾ, ਭਾਵੇਂ ਉਹ ਕਿਸੇ ਕਾਸਟ ਜਾਤ ਮਜ਼ਹਬ ਦਾ ਵਿੱਚ ਨਹੀਂ ਇਹਦੇ ਵੇਰਵਾ ਆਉਂਦਾ, ਜਿਹੜਾ ਕੰਮ ਕਰਦਾ ਕਿਸਾਨੀ ਦਾ ਉਹਦੇ ਵਾਸਤੇ ਆ। ਕਈ ਲੋਕ ਇਹ ਗੱਲ ਸੋਚ ਲੈਂਦੇ ਆ ਵੀ ਇਹਨਾਂ ਦੇ ਜੱਟਾਂ ਦੇ ਢਿੱਡ ਨਹੀਂ ਭਰਦੇ। ਜੱਟ ਨਹੀਂ ਸ਼ਬਦ ਇਹ ਤੇ ਜਿਹੜਾ ਕਿਰਤ ਕਰਦਾ ਕਿਸਾਨ, ਉਹ ਕਿਸਾਨ ਵਾਸਤੇ ਗੱਲ ਕਰਦੇ ਆ ਵੀ ਕਿਸਾਨ ਅੱਜ ਭੁੱਖਮਰੀ ਦੇ ਰਾਹ ਦੇ ਉੱਤੇ ਢਿੱਡ ਬੰਨ੍ਹ ਕੇ ਆਪਦਾ ਦੇਸ਼ ਦਾ ਢਿੱਡ ਭਰ ਰਿਹਾ, ਪਰ ਆਪ ਉਹ ਕਰਜ਼ੇ ਥੱਲੇ ਦਿਨੋਂ ਦਿਨ ਲਤੜਦਾ ਜਾ ਰਿਹਾ, ਖੁਦਕੁਸ਼ੀਆਂ ਕਰ ਰਿਹਾ। ਇੱਕ ਕੀ ਸਰਕਾਰ ਦੀਆਂ ਗਲਤ ਨੀਤੀਆਂ ਨੇ, ਕਿਉਂਕਿ 1966-67 ਦੇ ਵਿੱਚ ਜਦੋਂ ਭਾਅ ਬੰਨ੍ਹਣੇ ਸ਼ੁਰੂ ਕੀਤੇ ਸਰਕਾਰ ਨੇ, ਉਦੋਂ ਸਾਡਾ 76 ਰੁਪਈਏ ਪ੍ਰਤੀ ਕੁਇੰਟਲ ਸੀ ਕਣਕ। ਅਸੀਂ ਇੱਕ ਕੁਇੰਟਲ ਕਣਕ ਵੇਚ ਕੇ ਅਤੇ ਅਸੀਂ ਆਪਦਾ ਇੱਕ ਤੋਲਾ ਸੋਨਾ ਲੈ ਲੈਂਦੇ ਸੀ। ਅੱਜ 1 ਲੱਖ ਰੁਪਈਏ ਆ ਅਤੇ ਵੇਖੋ ਵੀ ਕਿੰਨੀ ਕੁਇੰਟਲ ਝੋਨਾ ਵੀ ਕਣਕ ਵੇਚਾਂਗੇ ਤਾਂ ਸਾਡਾ ਇੱਕ ਤੋਲਾ ਸੋਨਾ ਆਉਣਾ। ਇਸ ਤਰ੍ਹਾਂ ਹੀ ਗੱਲ ਕਰਕੇ ਵੀ ਉਦੋਂ ਟਰੈਕਟਰ ਦਾ ਸਾਰਾ 1500 ਤੋਂ 1000 ਤੋਂ 1500 ਦਾ ਟਰੈਕਟਰ ਆ ਜਾਂਦਾ ਸੀ, ਅੱਜ ਆ 10 ਲੱਖ ਦਾ ਟਰੈਕਟਰ ਹੋਇਆ ਪਿਆ। ਜਾਣੀ ਹਰੇਕ ਕੀਮਤ ਦੇ ਵਿੱਚ ਚੀਜ਼ਾਂ ਦੇ ਵਿੱਚ ਕਿੰਨੇ ਵਾਧੇ ਹੋ ਗਏ।
ਰੇਹਾਂ ਸਪਰੇਆਂ ਦੀ ਗੱਲ ਕੀਤੀ ਜਾਵੇ, ਡੀਜ਼ਲ ਦੀ ਗੱਲ ਕੀਤੀ ਜਾਵੇ ਜਾਂ ਲਵਾਈ ਦੀ ਗੱਲ ਕੀਤੀ, ਉਹ ਵੀ ਕਾਫੀ ਜਿਹੜੇ ਆ ਮਹਿੰਗੇ ਹੋ ਚੁੱਕੇ ਆ, ਕਿਉਂਕਿ ਲਵਾਈ ਇਸ ਟਾਈਮ ਜਿਹੜੀ ਹੈ 5000 ਦੇ ਨੇੜੇ ਤੇੜੇ ਪਹੁੰਚੀ ਪਈ ਹੈ।
ਬਿਲਕੁਲ ਉਹੀ ਗੱਲ ਆ ਨਾ ਵੀ ਉਸ ਟਾਈਮ ਰੁਪਈਆ ਤੋਂ 1.5 ਰੁਪਈਆ ਦਿਹਾੜੀ ਹੁੰਦੀ ਸੀ, ਅੱਜ ਦਿਹਾੜੀ ਵੀ 500 ਰੁਪਈਆ ਹੋ ਗਈ ਆ। ਕਿੰਨੀ ਵੱਧ ਗਈ? 400-500 ਗੁਣਾ ਵੱਧ ਗਈ। ਜੇ ਮੁਲਾਜ਼ਮ ਦੀ ਤਨਖਾਹ ਸੀ ਉਸ ਟਾਈਮ 40 ਤੋਂ 45 ਰੁਪਈਏ, 50 ਰੁਪਈਏ ਹੁੰਦੀ ਸੀ, ਅੱਜ ਕਿੰਨੀ? 70 ਤੋਂ 80 ਹਜ਼ਾਰ ਰੁਪਈਏ ਤੋਂ ਘੱਟ ਕੋਈ ਤਨਖਾਹ ਨਹੀਂ ਲਿਆ। ਜੇ ਆਪਾਂ ਬਿਲਕੁਲ ਸੀ ਗ੍ਰੇਡ ਦੇ ਵਿੱਚ ਵੀ ਦੇਖ ਲਈਏ ਨਾ, ਇੱਕ ਕਿਸਾਨ ਨੂੰ 10 ਏਕੜ ਵਾਲੇ ਨੂੰ ਸੀ ਗ੍ਰੇਡ ਦੇ ਬਰਾਬਰ ਵੀ ਤਨਖਾਹ ਨਹੀਂ ਮਿਲ ਰਹੀ। ਉਹਦਾ ਕੰਮ ਕਰਨ ਦਾ ਉਹਦਾ ਬਲ ਨਹੀਂ ਮਿਲ ਰਿਹਾ ਉਹਨੂੰ। ਕੰਮ ਕਰਨ ਨੂੰ ਹੌਸਲਾ ਤਾਂ ਕਰਦਾ ਜੇ ਉਹਦਾ ਮਤਲਬ ਉਹਨੂੰ ਮੁੱਲ ਮਿਲੇ। ਜਿਸ ਤਰ੍ਹਾਂ 69 ਰੁਪਈਏ ਵਧਾ ਕੇ ਪੂਰੇ ਭਾਰਤ ਦੇ ਵਿੱਚ ਸਰਕਾਰ ਦਮਗਜੇ ਮਾਰ ਰਹੀ ਆ ਵੀ ਅਸੀਂ 69 ਰੁਪਈਏ ਵਧਾਤੇ, 69 ਰੁਪਈਏ ਕੀ ਆ? ਕੁਛ ਵੀ ਨਹੀਂ ਗੇ, ਨਾ ਮਾਤਰ ਆ। ਇੱਕ ਡੀਜ਼ਲ ਦਾ ਡਰਮ ਵੀ ਅਸੀਂ ਜੇ ਲੈਂਦੇ ਹਾਂ ਤਾਂ ਤੁਹਾਡਾ 23,000 ਰੁਪਈਏ ਦਾ ਭਰਦਾ, ਅਤੇ 69 ਰੁਪਈਏ ਦੇ ਨਾਲ ਇੱਕ ਕੁਆਂਟਲ ਦੇ ਵਿੱਚ 69 ਰੁਪਈਏ ਵੱਧ ਕੇ, ਅਤੇ ਜੇ ਸਾਡੀ 20 ਕੁਆਂਟਲ ਝੋਨਾ ਨਿਕਲਿਆ, 1200-1300 ਰੁਪਈਆ ਵਧਿਆ, ਕਿੰਨਾ ਉਹਦਾ ਫਰਕ ਪੈ ਗਿਆ। ਅੱਛਾ, ਜਿਹੜੇ ਹੁਣ ਅੱਜ ਸਾਡਾ ਰੇਹ ਦਾ ਖਾਦ ਵਧਿਆ, ਡੀਜ਼ਲ ਵਧਿਆ ਸਾਡਾ, ਉਹ ਲੀਟਰ ਮਗਰ ਵੱਧ ਜਾਂਦਾ, ਸਾਡਾ ਕੁਆਂਟਲ ਮਗਰ ਵਧਾਉਂਦੇ ਆ। ਇਹਨਾਂ ਗੱਲਾਂ ਦਾ ਸਾਨੂੰ ਫਰਕ ਸਮਝਣਾ ਪਊ। ਜਿਸ ਤਰ੍ਹਾਂ ਸਰਕਾਰਾਂ ਆਪਦੀਆਂ ਤਨਖਾਹਾਂ ਵਧਾਉਂਦੀਆਂ, ਉਦੋਂ ਤੇ ਨਾ ਤਾਂ ਵਿਰੋਧੀ ਪਾਰਟੀ ਕੋਈ ਬੋਲਦੀ ਆ, ਨਾ ਉਹਦੇ ਕੋਈ ਆਪਦੇ ਪੱਖ ਵਾਲੇ ਦਾ ਉਹਨਾਂ ਨੇ ਬੋਲਣਾ ਹੀ ਕੀ ਹੈ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਵੱਧ ਲੈਂਦਾ ਹੈ। ਇਸ ਗੱਲ ਦੀ ਬਾਬਤ ਇਹਦੇ ਜਿਹੜੇ ਉੱਥੇ ਵਿਰੋਧੀ ਪਾਰਟੀ ਦੇ ਵਿੱਚ ਵੀ ਬੈਠੇ ਆ, ਉਹ ਵੀ ਕਿਸਾਨੀ ਕਰਦੇ ਆ, ਉਹਨਾਂ ਨੂੰ ਵੀ ਰੌਲਾ ਪਾਉਣਾ ਚਾਹੀਦਾ ਵਿਧਾਨ ਲੋਕ ਸਭਾ ਦੇ ਵਿੱਚ ਵੀ ਰੇਟ ਇਹ ਬਿਲਕੁਲ ਘੱਟ ਆ, ਰੌਲਾ ਪਾ ਕੇ ਰੇਟ ਸਾਡਾ ਵਧਾਉਣਾ ਚਾਹੀਦਾ।
ਲਗਾਤਾਰ ਪਾਣੀ ਹੈ ਜਿਹੜਾ ਡੂੰਘਾ ਹੁੰਦਾ ਜਾ ਰਿਹਾ ਹੈ। ਸਰਕਾਰਾਂ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਕਿ ਬਦਲਵੀਂ ਖੇਤੀ ਕਰੋ, ਪਰ ਕਿਸਾਨ ਹੈ ਜਿਹੜੇ ਅੜੇ ਹੋਏ ਆ, ਝੋਨਾ ਹੀ ਬੀਜਦੇ ਆ।
ਬਿਲਕੁਲ ਨਹੀਂ ਕਿਸਾਨ ਇਸ ਗੱਲ ਦੇ ਬਜੈਦ। ਕਿਸਾਨ ਅੱਜ ਸਰਕਾਰ ਕਵੇ ਵੀ ਤੁਹਾਨੂੰ ਅਸੀਂ ਮੱਕੀ MSP 'ਤੇ ਖਰੀਦਾਂਗੇ, ਮੂੰਗੀ MSP 'ਤੇ ਖਰੀਦਾਂਗੇ, ਹੋਰ ਫਸਲਾਂ, ਦਾਲਾਂ, ਸਬਜ਼ੀਆਂ, ਮਟਰ, ਗੋਭੀ, ਆਲੂ ਸਾਰਾ MSP 'ਤੇ ਖਰੀਦਾਂਗੇ, ਉਹਨਾਂ ਦੀ MSP ਦੇ ਉਹਦੇ ਝੋਨਾ ਅੱਜ ਹੀ ਸਾਡਾ ਬੰਦ, ਬਿਲਕੁਲ ਕੋਈ ਝੋਨਾ ਨਹੀਂ ਲਾਉਂਦਾ। ਤੁਸੀਂ ਜਾਣੋ ਵੀ ਸਾਡਾ ਝੋਨਾ ਪੂਰਾ ਭਾਰਤ ਦੇ ਪੰਜਾਬ ਦੇ ਵਿੱਚੋਂ 142-43 ਲੱਖ ਮੀਟਰ ਟਨ ਅਸੀਂ ਝੋਨਾ ਕੇਂਦਰ ਨੂੰ ਦਿੰਦੇ ਹਾਂ। 1.25 ਲੱਖ ਮੀਟਰ ਟਨ ਅਸੀਂ ਕਣਕ ਪੰਜਾਬ ਕੇਂਦਰ ਨੂੰ ਦਿੰਦੇ ਹਾਂ ਅਸੀਂ। ਉਹਦੇ ਵਿੱਚ ਪੰਜਾਬ ਕਿੰਨਾ ਖਾਂਦਾ ਝੋਨਾ? ਕੁਛ ਵੀ ਨਹੀਂ, ਕੁਛ ਵੀ ਨਹੀਂ ਪੰਜਾਬ ਖਾਂਦਾ।
ਕੁਛ ਵੀ ਨਹੀਂ ਖਾਂਦਾ।
ਸਿਰਫ ਕੇਂਦਰ ਪੰਜਾਬ ਕੇਂਦਰ ਵਾਸਤੇ ਹੀ ਭਰਦੇ ਹਾਂ ਨਾ ਅਸੀਂ ਜਿਹੜਾ ਦਿੰਦੇ ਹਾਂ ਜੀ। ਇਹਦੇ 'ਚ ਝੋਨੇ 'ਚ ਸਾਨੂੰ ਕੋਈ ਵੀ ਸਾਨੂੰ ਦਿਲਚਸਪੀ ਨਹੀਂ। ਸਾਡੇ ਪਾਣੀ ਅੱਜ ਡੂੰਘੇ ਚਲੇ ਗਏ, ਸਾਡਾ ਵਾਤਾਵਰਨ ਸਾਡਾ ਖਰਾਬ ਹੋ ਗਿਆ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਸਾਨੂੰ ਹੋਰਾਂ ਫਸਲਾਂ ਦੇ ਉੱਤੇ ਗਰੰਟੀ ਕਾਨੂੰਨ ਬਣਾ ਕੇ ਦੇ ਦਿਓ ਸਾਨੂੰ, ਅਤੇ MSP ਦੇ ਜੋ ਸਵਾਮੀਨਾਥਨ ਦੀ ਰਿਪੋਰਟ ਲੱਗੀ ਆ ਉਹਦੇ ਮੁਤਾਬਕ ਸਾਨੂੰ ਭਾਅ ਦੇ ਦਿਓ। ਅਸੀਂ ਝੋਨਾ ਬਿਲਕੁਲ ਬੰਦ ਕਰਨ ਨੂੰ ਤਿਆਰ ਆ, ਅਸੀਂ ਝੋਨੇ ਦਾ ਮੰਗ ਨਹੀਂ ਮੰਨਦੇ।
ਬਿਲਕੁਲ, ਇਹ ਸਨ ਵੱਖ-ਵੱਖ ਕਿਸਾਨ ਜਿਨ੍ਹਾਂ ਵੱਲੋਂ ਸਭ ਤੋਂ ਉੱਤੇ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਦੇ ਨਾਲ ਜਿਹੜਾ ਸਰਕਾਰ ਨੇ ਜਿਹੜਾ 69 ਰੁਪਏ ਵਧਾ ਕੇ ਕੋਝਾ ਮਜ਼ਾਕ ਕੀਤਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੇ ਨਾਲ ਜਿਹੜੀ ਬਦਲਵੀਂ ਖੇਤੀ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਉਸ ਦਾ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ MSP ਜਿਹੜੇ ਉਹ 'ਤੇ ਲਾਗੂ ਕੀਤੀ ਜਾਵੇ, ਗਰੰਟੀ ਕਾਨੂੰਨ ਜਿਹੜਾ ਲਾਗੂ ਕੀਤਾ ਜਾਵੇ, ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕੀਤੀ ਜਾਵੇ, ਕਿਉਂਕਿ ਖਰਚੇ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਆ। ਡੀਜ਼ਲ ਦੀ ਗੱਲ ਕੀਤੀ ਜਾਵੇ, ਹੋਰ ਲਵਾਈ ਦੀ ਗੱਲ ਕੀਤੀ ਜਾਵੇ, ਲੇਬਰ ਦੀ ਗੱਲ ਕੀਤੀ ਜਾਵੇ, ਜਿੰਨਾ ਕੁ ਰੇਟ ਇਹਨਾਂ ਦਾ ਵਧਾਇਆ ਉਸ ਦੇ ਨਾਲ ਤੇ ਇਹਨਾਂ ਦੇ ਜਿਹੜੇ ਖਰਚੇ ਵੀ ਨਹੀਂ ਪੂਰੇ ਹੋ ਰਹੇ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜਾ 69 ਰੁਪਏ ਦਾ ਜਿਹੜਾ ਵਾਧਾ ਕੀਤਾ ਤਾਂ ਸਰਕਾਰ ਨੇ ਇਹਨਾਂ ਦੇ ਨਾਲ ਜਿਹੜਾ ਗੋਂਗਲੂਆਂ ਨਾਲ ਮਿੱਟੀ ਝਾੜਨ ਵਾਲੀ ਜਿਹੜੀ ਹੈ ਗੱਲ ਕੀਤੀ ਹੈ। ਦਲੀਪ ਕੁਮਾਰ, ਨੋਕ ਟੀਵੀ, ਮੋਗਾ।